ਇੱਕ ਵਿਅਕਤੀ ਦੀ ਕੁੱਟਮਾਰ ਕਰਨ ਵਾਲੇ ਸੱਤ ਲੋਕਾਂ ਖਿਲਾਫ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਗ੍ਰਿਫਤਾਰ ਕੀਤਾ ਗਿਆ ਹੈ। ਦੱਸ ਦਈਏ ਕਿ ਇਨ ਇਹਨਾਂ ਵਿਅਕਤੀਆਂ ਵੱਲੋਂ ਉਸ ਵਿਅਕਤੀ ਦੇ ਦੋਸ਼ ਲਗਾਏ ਗਏ ਸੀ ਕਿ ਕਿ ਉਸ ਵੱਲੋਂ ਇਹਨਾਂ ਤੇ ਨਸ਼ਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਉਸ ਦੀ ਕੁੱਟਮਾਰ ਕੀਤੀ ਗਈ, ਜਿਸ ਤੋਂ ਬਾਅਦ ਆਮ ਲੋਕਾਂ ਵੱਲੋਂ ਉਸ ਨੂੰ ਸਿਵਲ ਹਸਪਤਾਲ ਪਹੁੰਚਾਇਆ, ਜਿੱਥੋਂ ਹਾਲਤ ਗੰਭੀਰ ਦੇਖਦਿਆਂ ਏਮਜ਼ ਵਿਖੇ ਰੈਫਰ ਕਰ ਦਿੱਤਾ।
ਬਹੁਤ ਸਾਰੇ ਜਿਹੜੇ ਲੋਕਾਂ ਦੇ ਮੁਕੱਦਮੇ ਦਰਜ ਹੋਏ ਨੇ ਉੱਥੇ, ਅਹ ਮਕਾਨ ਵੀ ਢਾਏ ਨੇ, ਲੇਕਿਨ ਫਿਰ ਕਿਵੇਂ ਇਹੋ ਜਿਹੇ ਲੋਕ ਜਿਹੜੇ ਬਚੇ ਰਹਿ ਗਏ?
ਦੇਖੋ ਜੀ, ਇਹ ਸਾਡੀ ਕੰਟੀਨਿਊਸ ਡਰਾਈਵ ਚੱਲ ਰਹੀ ਹੈ। ਜਿਹੜਾ ਬੀੜ ਤਲਾਬ ਹੈ, ਉਹ ਬਠਿੰਡਾ ਦਾ ਵਨ ਆਫ the main ਜਿਹੜਾ ਡਰੱਗਸ ਨਾਲ ਅਫੈਕਟਡ ਏਰੀਆ ਪੁਰਾਣੇ ਸਮੇਂ ਤੋਂ, ਤੇ ਹੁਣ ਜਿਹੜੇ ਸਾਡੇ ਐਸਐਚਓ ਆਈਪੀਐਸ ਪ੍ਰੋਬੇਸ਼ਨਰ ਲੱਗੇ ਹੋਏ ਅਨੁਭਵ ਜੈਨ, ਤੁਸੀਂ ਆਪ ਹੀ ਦੇਖਦੇ ਹੋ ਕਿ ਉਹਨਾਂ ਨੇ ਬਹੁਤ ਜ਼ਿਆਦਾ ਡੇਲੀ ਐਫਰਟ ਕਰਕੇ ਵੱਧ ਤੋਂ ਵੱਧ ਜਿਹੜੇ ਨਸ਼ਾ ਦੇ ਤਸਕਰ ਹੈ, ਉਹਨਾਂ ਤੇ ਕਾਬੂ ਪਾ ਰਹੇ ਹੈ। ਔਰ ਜਿਹੜਾ ਬੀੜ ਤਲਾਬ 'ਚ ਉਹਦੀ ਇੱਕ ਨਸ਼ਾ ਤਸਕਰ ਦੀ ਪ੍ਰਾਪਰਟੀ ਨੂੰ ਵੀ ਡਿਮੋਲਿਸ਼ ਕੀਤਾ ਗਿਆ ਸੀਗਾ, ਉਹ ਵੀ ਉਹਨਾਂ ਨੇ ਮਿਹਨਤ ਕਰਕੇ ਅਸੀਂ ਹੋਰ ਵੀ ਬੀੜ ਤਲਾਬ ਦੇ ਸੱਤ ਅੱਠ ਇੱਦਾਂ ਦੀ ਆਈਡੈਂਟੀਫਾਈ ਪ੍ਰਾਪਰਟੀਆਂ ਕੀਤੀਆਂ, ਜਿਹਦੀ civil authorities as per procedure ਉਹਦੇ ਉੱਤੇ ਕਾਰਵਾਈ ਕਰਨਗੇ। ਸੋ ਇਹ ਕੰਟੀਨਿਊਸ ਪ੍ਰੋਸੈਸ ਹੈ। ਅਸੀਂ ਇਹ ਨਹੀਂ ਕਹਿ ਸਕਦੇ ਕਿ ਇਮੇਜ ਬਿਲਕੁਲ ਹੀ ਐਲੀਮੀਨੇਟ ਹੋ ਗਿਆ, ਬਟ ਯੈਸ, ਜਿਹੜੇ ਸਾਨੂੰ ਇਨਫੋਰਮੇਸ਼ਨ ਦਿੰਦੇ ਆ, ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਆ, ਇਨਫੈਕਟ ਇਹ ਸਾਡੀ ਪਾਲਿਸੀ ਹੈ ਕਿ ਕਦੇ ਵੀ ਉਹਨਾਂ ਦੀ ਆਇਡੈਂਟੀਟੀ ਰਿਵੀਲ ਨਾ ਕਰੀਏ।
ਘਰ ਢਾਉਣ ਦੇ ਹੋਰ ਵੀ ਮਾਮਲੇ ਜੀ?
ਹਾਂਜੀ, ਉਹ ਪਾਲਿਸੀ ਜੀ, ਉਹਨਾਂ ਦਾ ਪ੍ਰੋਸੀਜਰ ਚੱਲ ਰਿਹਾ ਔਰ ਬਹੁਤ ਜਲਦੀ ਤੁਹਾਨੂੰ ਅਸੀਂ ਇਨਫੋਰਮ ਕਰਾਂਗੇ।
ਕਿੰਨੇ ਘਰ ਨੇ ਦੇ ਵਿੱਚ ਹੋ ਰਹੇ ਜੀ?
ਇਹ ਜੀ ਅਰਾਊਂਡ ਅੱਠ ਦੇ ਕਰੀਬ ਆਈਡੈਂਟੀਫਾਈ ਕੀਤੇ ਹੋਏ ਆ ਔਰ ਸਿਵਲ ਪ੍ਰਸ਼ਾਸਨ ਨੂੰ ਅਸੀਂ ਅ, ਅੱਗੇ ਜਿਹੜਾ ਪ੍ਰੋਸੀਜਰ ਅਡਾਪਟ ਕਰਨ ਲਈ ਦਿੱਤੇ ਹੋਏ ਆ।
ਮੈਡਮ, ਇਹ ਕਿ- ਕਿਵੇਂ ਜੇ ਹੁਣ ਅੱਗੇ ਤੋਂ ਕਿਸੇ ਨੇ ਇਨਫੋਰਮੇਸ਼ਨ ਦੇਣੀ ਆ, ਆਪਾਂ ਕਿਵੇਂ ਇਸ ਨੂੰ ਉਹ ਕਰਾਂਗੇ ਜੀ? ਜਿਹੜੇ ਲੋਕਾਂ ਨੂੰ ਅੱਜ ਕੁੱਟਿਆ ਗਿਆ, ਤਾਂ ਕਿਵੇਂ ਹਰ ਇੱਕ ਬੰਦਾ ਡਰਦਾ ਹੈ ਜੀ ਇਸ ਗੱਲ ਤੋਂ ਕਿ ਵੀ ਇਨਫੋਰਮੇਸ਼ਨ ਦਿੱਤੀ ਤਾਂ ਇੱਕ ਬੰਦਾ ਇੰਨਾ ਬੁਰੀ ਤਰ੍ਹਾਂ ਕੁੱਟਤਾ।
ਦੇਖੋ ਜੀ, ਅ, ਮੈਂ ਅ, ਇਹੀ ਦੁਬਾਰਾ ਕਹਿਣਾ ਚਾਹਾਂਗੀ ਕਿ ਜਿਹੜੇ ਇਹ ਪ੍ਰੇਮ ਹੈ, ਇੱਕ ਇਹ ਬਹੁਤ ਹੀ ਵਧੀਆ ਸਮਾਜ ਸੇਵੀ ਬੰਦਾ ਹੈ, ਜੋ ਦੱਸ ਰਿਹਾ ਹੈ ਕਿ ਮੈਂ ਮਾੜੇ ਅਨਸਰਾਂ ਦੇ ਖਿਲਾਫ ਆਪਣੀ ਆਵਾਜ਼ ਹਮੇਸ਼ਾ ਬੁਲੰਦ ਰੱਖੀ ਹੈ, ਔਰ ਜਦੋਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਇਹਨਾਂ ਤੇ ਕੋਈ ਹਮਲਾ ਹੋਇਆ ਹੈ, ਅਸੀਂ ਇਮੀਡੀਏਟਲੀ ਪ੍ਰਾਇਓਰਿਟੀ ਤੇ ਸਾਰਾ ਕੁਝ ਛੱਡ ਕੇ ਇਹ ਸਾਰੇ ਦੋਸ਼ੀਆਂ ਨੂੰ ਫੜਿਆ ਹੈ ਔਰ ਅਸੀਂ ਇਹਨਾਂ ਦੀ ਕਨਵਿਕਸ਼ਨ ਵੀ ਇਨਸ਼ੋਰ ਕਰਾਂਗੇ। ਔਰ ਤੁਸੀਂ ਦੇਖ ਵੀ ਸਕਦੇ ਹੋ ਇਹਨਾਂ ਦੇ ਹਾਲਾਤ। ਸੋ ਅ, ਸਾਡਾ ਇਹੀ ਮੈਸੇਜ ਹੈ ਕਿ ਕੋਈ ਵੀ ਜਿਹੜਾ ਵੀ ਇਨਸਾਨ ਸਾਡੀ ਜਿਹੜੀ ਮੁਹਿੰਮ ਹੈ ਉਹ ਸਾਡੇ ਅ, ਸਾਡੀ ਕੋਪ- ਕੋਪ- ਅ, ਸਾਨੂੰ ਕੰਟਰੀਬਿਊਟ ਕਰ ਰਿਹਾ, ਕੋਆਪਰੇਟ ਕਰ ਰਿਹਾ, ਅਸੀਂ ਬਿਲਕੁਲ ਡਟ ਕੇ ਉਹਨਾਂ ਦੇ ਨਾਲ ਖੜੇ ਔਰ ਕਿਸੇ ਨੂੰ ਵੀ ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈ।
ਹੁਣ ਇਹ ਲੀਕੇਜ ਚੈੱਕ ਕਰੀ ਜਾਊਗੀ ਵੀ ਕਿੱਥੋਂ ਹੋਈ ਹੈ?
ਡੈਫੀਨਿਟਲੀ ਜੀ, ਇਹ ਤਾਂ ਅਸੀਂ ਦੇਖ ਹੀ ਰਹੇ, ਪਰ ਪ੍ਰੀਲਿਮਿਨਰੀ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਹੁਣ ਤੱਕ ਸਾਨੂੰ ਕਿਸੇ ਵੀ ਮੁਲਾਜ਼ਮ ਦੀ ਇਹਦੇ 'ਚ ਮਿਲੀ ਭੁਗਤ ਨਹੀਂ ਨਜ਼ਰ ਆਈ ਹੈ। ਬਟ ਜੇ ਸਾਨੂੰ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਦੇਖਾਂਗੇ ਵੀ, ਜੇ ਕੁਝ ਵੀ ਪਤਾ ਲੱਗਦਾ ਤੇ ਅਸੀਂ ਅ, ਕਿਸੇ ਪੁਲਿਸ ਮੁਲਾਜ਼ਮ ਦਾ ਪਤਾ ਲੱਗਦਾ ਤਾਂ we'll take action against him or her.
ਲੱਗਦਾ ਲੋਕਾਂ ਨੂੰ ਇਸ ਚੀਜ਼ ਤੇ ਵੀ ਅਹ, ਸੁਚੇਤ ਰਹਿਣ ਦੀ ਲੋੜ ਆ। ਮੰਨ ਲਓ ਪੁਲਿਸ ਨੂੰ ਇਨਫੋਰਮੇਸ਼ਨ ਦਿੰਦੇ ਆ ਕਈ ਵਾਰੀ ਮੁਹੱਲੇ 'ਚ ਜਿਸ ਤਰ੍ਹਾਂ ਗੱਲ ਕਹੀ ਜਾਂਦੀ ਹੈ ਕਿਸੇ ਤੋਂ, ਉਹ ਵੀ ਉਹਦੇ ਲਈ ਘਾਤਕ ਸਾਬਤ ਹੋ ਸਕਦੀ ਹੈ।
ਦੇਖੋ ਜੀ, ਇੱਦਾਂ ਤਾਂ ਵਨ ਟੂ ਵਨ ਤਾਂ ਮੈਂ ਨਹੀਂ ਕਹਿ ਸਕਦੀ, ਬਟ ਯੈਸ, ਸਾਡੀ ਆਫੀਸਰਸ ਦੀ ਪਾਲਿਸੀ ਮੈਂ ਆਪਣਾ ਕਹਿ ਸਕਦੀ ਹਾਂ ਵੀ ਜੇ ਮੈਨੂੰ ਕੋਈ ਇਨਫੋਰਮੇਸ਼ਨ ਦਿੰਦਾ ਹੈ ਤਾਂ ਮੈਂ ਕਦੇ ਵੀ ਉਹਦਾ ਸੋਰਸ ਨਹੀਂ ਰਿਵੀਲ ਕਰਦੀ। ਔਰ ਅ, ਸਾਡੇ ਜਿਹੜੇ ਸੇਫ ਪੰਜਾਬ ਹੈਲਪਲਾਈਨ ਹੈ, ਉਹ ਵੀ ਇਸੇ ਮੰਤਵ ਲਈ ਬਣਾਈ ਗਈ ਹੈ। ਬਟ ਯੈਸ, ਅਸੀਂ ਬਹੁਤ ਸਾਰੇ ਲੋਕਾਂ ਦੀ ਇਨਪੁਟ ਸਦਕਾ ਹੀ ਹੁਣ ਇੰਨੇ ਸਾਰੇ ਤਸਕਰਾਂ ਨੂੰ ਫੜ ਰਹੇ ਔਰ ਇਹਨਾਂ ਦਾ ਜੋ ਹੋਇਆ, ਇਸ ਇਸੇ ਕਰਕੇ ਅਸੀਂ ਸਭ ਤੋਂ ਪਹਿਲਾਂ ਪ੍ਰਾਇਓਰਟੀ ਤੇ ਸਾਰੇ ਬੰਦਿਆਂ ਨੂੰ ਫੜਿਆ ਔਰ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਜੋ ਹਾਲਾਤ ਹੈ। So this is a message for that only.